ਕਰ ਸਤਿ ਸ਼੍ਰੀ ਅਕਾਲ ਕਰ। ਇਹ ਮੇਰੀ ਮੰਮੀ ਆ, ਇਹ ਹੈਗੀ ਫੌਜਣ।
ਕਾ
ਇਹ ਹੁਣ ਚੱਲੀ ਕੰਟੀਨ 'ਚ ਸੌਦਾ ਲੈਣ ਸਾਨੂੰ ਨਾਲ ਲੈ ਕੇ।
ਨਾ ਲੈ ਕੇ।
ਤੇ ਬਹੁਤ ਜ਼ਮਾਨ ਦੀ ਨਹੀਂ ਮਿੱਠੀ ਆ ਨਾ, ਕਹਿਣ ਦੀ ਕੋਈ ਲੋੜ ਨਹੀਂ ਤੁਹਾਨੂੰ। ਏਦਾਂ ਫੁੱਲ ਕੇਰਦੀ ਨਾ ਮਾਤਾ ਮੇਰੀ।
ਅਜੇ ਲੱਗਣਾ ਪਤਾ ਕਿ
ਇਹਦਾ ਵੀ ਬਲੌਗ ਆਏਗਾ ਚੰਦ ਦਿਨਾਂ ਦੇ ਵਿੱਚ ਇਹ ਵੀ ਦੱਸਾਂ ਭੁੱਲ ਜੂਗੇ, ਭੁੱਲ ਜੂਗੇ।
ਕਿਹਾ ਤੇ ਭੁੱਲ ਜਾਓਗੇ ਬੀਬੀ ਨੂੰ।
ਹੁਣ ਕੰਟੀਨ ਲੈ ਕੇ ਚੱਲੀ ਸਾਨੂੰ ਦਾਰੂ ਲਿਆਉਣੀ ਆ ਤੇ ਸੌਦਾ, ਸਰਫ ਸੌਦਾ ਲਿਆਉਣਾ, ਸਰਫ ਸੌਦਾ।
ਹਾਂ। ਸਾਬੀ ਤੈਨੂੰ ਕੀ ਲੈ ਕੇ ਦੇਣਾ?
ਮੈਨੂੰ ਇਹਨੇ ਲਿਆਤਾ।
ਸੋਡਾ ਦੀ ਬੋਤਲ।
ਅਜੇ ਕਹਿੰਦੀ ਸਾਰੀ ਉਮਰ ਮੈਂ ਨਾ ਤੇਰੇ ਲਈ ਕਰ ਛੜਿਆ। ਭੈਣ ਦਾ ਸਿਰ ਕੋਈ ਵੀ ਚੀਜ਼ ਲਵਾਂ ਆਪਣੇ ਸਿਰ ਤੇ ਲਈਆਂ ਅਜੇ ਤੱਕ, ਜੋ ਵੀ ਬੁਲਟ, ਮੋਟਰਸਾਈਕਲ, ਸਾਰਾ ਕੁ ਆਪਣੇ ਸਿਰ ਤੇ ਬਣਾਇਆ ਟਰੈਕਟਰ।
ਨਹੀਂ ਕੀ ਕਰਦਾ ਕੀ ਆ? ਕੀ ਕਰਦਾ ਰਿਹਾ ਬੋਲਡ ਆਪਣੇ ਸਿਰ ਤੇ ਲਿਆ ਕੀ ਕੀਤਾ ਤੂੰ?
ਜ਼ਿਮੀਦਾਰਾ ਪੈਨਸ਼ਨ ਕਢਾ ਕੇ ਪਾਲਾਂ ਦੀ ਪਰਸ 'ਚ ਤੈਨੂੰ ਕੀ ਆ?
ਕਿੱਥੋਂ ਕਮਾਉਂਦਾ ਸੀ?
ਸਾਬੀ ਤੈਨੂੰ ਨਹੀਂ ਦਿੰਦੀ ਭਾਬੀ ਉਹ?
ਹਾਂ ਸਵਾ ਇੱਕ 500 ਰੁਪਿਆ ਲੈ ਲੈਣਾ, ਇੱਕ 500 ਰੁਪਿਆ ਦੇ ਕੋ ਮੰਗ ਲਾ।
ਅੱਛਾ।
ਅਜੇ ਮੇਰੀ ਬਾਪੂ ਦੀ ਪੈਨਸ਼ਨ ਆ, 1 ਰੁਪਿਆ ਨਹੀਂ ਦਿੰਦੀ ਵਿੱਚੋਂ ਮੈਨੂੰ।
ਬਾਪੂ ਕੇ
ਬਾਪੂ ਮੇਰਾ ਹੀ 1
ਤੇਰਾ ਬਾਪੂ
ਓ ਤੇਰਾ
ਰੁਪਿਆ ਨਹੀਂ ਦਿੰਦੀ ਏ।
ਬਾਪੂ ਦੇਖਿਆ ਨਹੀਂ ਸ਼ਕਲ ਤਾਂ ਬਾਪੂ ਦੀ ਗੱਲਾਂ ਕਰਦਾ।
ਦੇਖਿਆ 3 ਸਾਲ ਦਾ ਨਹੀਂ ਗਈ ਭਰਾ।
ਨਾਲੇ ਦੀ
ਦੱਸ ਉਧਰ ਵਿੱਚ ਫੋਟੋ ਆਉਂਦੀ ਕੈਮਰੇ 'ਚ
ਸਤਿ ਸ਼੍ਰੀ ਅਕਾਲ ਬਾਬੂ ਜੀ
ਮਰਦਾ
ਮਾਰਦਾ।
ਰਾਤਰੇ ਨਿਕਲਦੀ ਨਹੀਂ ਨਾ ਅਜੇ।
ਇਹ ਤਾਂ ਹੁਣ ਨੀ ਗੱਲਾਂ ਆਉਂਦੀਆਂ, ਬੋਲ ਹੁਣ। ਬੋਲਦੀ ਨਹੀਂ ਹੁਣ।
ਤੇਰੀ ਚੀਜ਼ ਚੱਲਦੀ ਹੈ।
ਤੇਰੀ ਘੱਟ ਚੱਲਦੀ ਕਿਤੇ।
ਮੇਰੀ ਪਹਿਲੀ ਚੱਲਦੀ ਹੁੰਦੀ ਨਾ ਮੈਂ ਤਾਂ ਪਹੁੰਚਦੀ ਵੀ ਨਾ।
ਲੈ ਆ ਕੰਟੀਨ ਮੰਮੀ ਆਪਣੀ ਨਾਲ ਨੂੰ। ਆਰਮੀ ਏਰੀਆ ਤਾਂ ਨਜ਼ਾਰੇ ਆ ਪੂਰੇ ਹਨਾ, ਸਾਫ ਸਫਾਈ ਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਵਲੌਗ ਦੀ ਸ਼ੁਰੂਆਤ ਆ ਅੱਜ ਤੇ ਸ਼ਾਮੀ ਅੱਜ ਵਲੌਗ ਦੀ ਸ਼ੁਰੂਆਤ ਕੀਤੀ ਆਪਾਂ ਆਏ ਸਾਬੀ ਦੇ ਨਾਲ ਕੰਟੀਨ ਮਾਤਾ ਇਹਦੇ ਨੂੰ ਲੈ ਕੇ ਤੇ ਲਾਜਾ ਕੰਟੀਨ 'ਚ ਸਮਾਨ ਲੈ ਆਂਦੇ ਆ ਭਾਬੀ ਨਾਲ ਤੇ ਸਾਬੀ ਨਾਲ ਅਸੀਂ ਗੇੜੀ ਗੋੜੀ ਕੱਢਣ। ਯਾਰ ਇਹ ਫੌਜੀ ਏਰੀਆ ਦਾ ਨਾ ਕਿਆ ਹੀ ਏਰੀਆ, ਦੇਖੋ ਸਫਾਈ ਵੇਖੋ ਯਾਰ, ਇਦਾਂ ਲੱਗਣ ਕਿ ਹੋਰ ਹੀ ਸਟੇਟ ਦੇ ਵਿੱਚ ਨਾ ਆ ਗਏ ਆ।
ਉਹ ਪਾਤਾ ਆਪਾਂ ਵੇਖੀਏ ਇੱਥੋਂ ਨਾ ਮੈਂ ਨਾ ਆਹ ਗੇਟ ਚੋਂ ਵੜਨਾ ਤੇ ਇੱਥੇ ਮੈਂ ਸਾਈਕਲ ਰੱਖਿਆ ਹੁੰਦਾ ਸੀ ਬਾਹਰ ਸਟੈਂਡ ਤੇ।
ਹਾਂ ਹੂੰ।
ਇੱਥੋਂ ਸਿੱਧੇ ਹੀ ਜਾਣਾ ਆਪਾਂ ਏਦਾਂ ਇੱਕ ਤਰਾਈ ਆਉਣੀ, ਇੱਕ ਚੜਾਈ ਆਉਣੀ ਉਹ ਕੱਲੂਘਰਾ ਸਾਹਿਬ ਦੇ ਨਾਲ ਜਾ ਕੇ ਲੱਗਦਾ ਹੁਣ ਇੱਥੋਂ ਕੈਂਪ ਤੇ ਉੱਥੋਂ ਫਿਰ ਇੱਧਰ ਨੂੰ।
ਅੱਛਾ। ਆਹੋ ਮੈਨੂੰ ਪਤਾ, ਬਹੁਤ ਦੂਰ ਤੱਕ ਆ।
ਉਧਰ ਬਹੁਤ ਵੱਡਾ ਲਾਸਟ ਤੇ ਜਾ ਕੇ ਮੇਰਾ ਸਕੂਲ ਸੀ
ਹਾਂ ਬਹੁਤ ਵੱਡਾ ਹਨਾ। ਅੱਗੇ ਉਹ ਜਹਾਜ਼ਾਂ ਦਾ ਵੀ ਬਣਿਆ ਇੱਥੇ ਹਨਾ, ਉਹਦਾ ਕਿਦਾਂ ਦੇਖਿਆ ਆ ਇੱਧਰ ਇੱਧਰਲੀ ਸਾਈਡ।
ਹੂੰ ਆ ਸਾਹਮਣੇ ਹੀ ਆ।
ਲਓ ਜੀ ਫਿਰ ਸਫਾਈ ਵੇਖੋ ਤੁਸੀਂ।
ਉਹ ਸਰ ਹੁਣੀ ਬੈਠੇ ਆ।
ਕਿਆ ਹੀ ਬਾਤਾਂ ਆ ਯਾਰ, ਨਜ਼ਾਰਾ ਆ ਗਿਆ ਦੇਖਣ ਦਾ। ਜੀ ਆ ਗਏ ਫੇਰ ਕੰਟੀਨ ਚ ਘੁੰਮ ਫਿਰ ਕੇ, ਹਜੇ ਤੁਹਾਨੂੰ ਅੱਗੇ ਏਰੀਆ ਦਿਖਾਉਣੇ ਏਰੀਆ ਆਰਮੀ ਦਾ। ਬਾਹਲਾ ਹੀ ਯਾਰ ਘੈਂਟ ਜਿਹਾ ਕੰਮ ਆ ਦੇ ਵਿੱਚ ਸਫਾਈ ਕਹਦੇ ਕਾਨੂੰਨ ਦੇ ਵਿੱਚ ਕੱਲਾ ਕੱਲਾ ਪਰਸਨ ਇੱਥੇ ਆਰਮੀ ਦਾ ਆ ਯਾਰ। ਇਹ ਨਹੀਂ ਹੈਗਾ ਕਿ ਕੋਈ ਹਨਾ ਗਾਰਡ ਖੜੇ, ਸਫਾਈ ਪੂਰੀ ਮੇਨਟੇਨ, ਬਗੀਚਿਆਂ ਨੂੰ ਰੱਖਿਆ ਆ। ਦਿਖਾਉਨੇ ਤੁਹਾਨੂੰ, ਰੂਹ ਖੁਸ਼ ਹੁੰਦੀ ਯਾਰ ਆਰਮੀ ਏਰੀਏ ਚ ਆ ਕੇ ਨਾ, ਦਿਲ ਕਰਦਾ ਵੀ ਇੱਥੇ ਘਰ ਹੋਵੇ ਵਿੱਚ ਕਿਤੇ। ਲਓ ਜੀ ਕਿੱਦਾਂ ਗੱਡੀ ਲੱਗੀ ਆ। ਆਂਵਲੇ ਦਾ ਚਾਰ।
ਆਮਲੇ ਦਾ ਚਾਰ ਇਹ ਬੇਬੇ ਤੇਰੀ ਵਾਸਤੇ। ਉਹਨੂੰ ਚਾਹ ਆਮਲੇ ਦਾ, ਹੋਰ ਨੀ ਚਾਰ ਖਾਂਦੀ, ਆਮਲੇ ਦਾ ਖਾਂਦੀ ਹੈ।
ਆ ਆਹਾਂ ਕਿੱਥੇ ਆ ਹੁਣ?
ਹਾਂ ਹੋਰ ਬਾਕੀ ਸਮਾਸਾ ਉਹ ਸਾ- ਸਾਗ ਰਿੱਝਣੇ ਧਰਿਆ ਆ।
ਉੱਪਰ ਹੀ ਆ? ਅੱਛਾ।
ਤੇ ਉੱਤੇ ਬਣ ਰਿਹਾ ਸਾਗ।
ਦੇਖ ਕੇ ਆਵਾਂ।
ਦੇਖ ਲੈ, ਨਾਲੇ ਚੁਗਲੀਆਂ ਕਰਾਂ ਮੇਰੀਆਂ ਨਾਲ ਉਹਦੇ।
ਦੇਖਦਾ ਜਾ ਕੇ ਕੀ ਕਰਦੀ ਆ।
ਲਓ, ਬੀਬੀ ਅਜੇ ਸ਼ਾਮ ਢਲ ਗਈ ਆ ਤੇ ਉੱਪਰ ਹੀ ਆ ਜਿਹੜਾ ਬੀਬੀ ਥੱਲੇ ਚੱਲ ਜਾ ਕੇ ਬਿਮਾਰ ਹੋਣਾ ਤੂੰ।
ਕੀ ਕਰਾਂ ਫਿਰ ਹੁਣ ਮੈਨੂੰ ਇੱਥੇ ਲਾਏ ਹੁਣ।
ਹੈਂ? ਲਾਇਆ ਕਿ ਤੂੰ ਆਪੇ ਲੱਗੀ ਜਾ ਚੱਲ ਜਾ।
ਨਹੀਂ ਆਪੇ ਨਹੀਂ ਲੱਗੀ ਲੱਗੇ ਅੱਗ ਗਾੜੀ ਓਦਾਂ।
ਬਿਮਾਰ ਹੋਏਂਗੀ ਕੀ ਫਾਇਦਾ? ਸਾਗ ਦਾ ਸਾਲਾ ਸਾਗ ਦਾ ਕਰੇਜ ਬੜਾ ਭੈੜਾ।
ਮੇਰਾ ਮੈਂ ਜਿੱਧਰ ਸਾਗ ਬਣੇ ਮੇਰੀ ਸ਼ਾਮਤ ਹੁੰਦੀ ਉਹ।
ਫੇਰ ਤੈਨੂੰ ਚਾਅ ਵੀ ਹੈ ਨਾ ਸਾਗ ਦਾ।
ਨਾ
ਨਹੀਂ ਚਾਅ ਆਹ ਸ਼ੌਲ ਉੱਪਰ ਲੱਲਾ ਸਿਰ ਤੇ।
ਆਹੋ ਸ਼ਾਲ ਉੱਤੇ ਹੀ ਉੱਤੇ ਲਿਆ ਉੱਤੇ ਲਿਆ ਹੈਗਾ।
ਠੰਡ ਆ। ਲੱਲਾ ਉੱਪਰ ਸਿਰ ਤੇ ਲੈ। ਪਤਾ ਕਿ ਠੰਡ ਦੇ ਵਿੱਚ ਐਵੇਂ ਮੁੜ ਕੇ ਤੰਗ ਨਹੀਂ ਨਹੀਂ ਲੈ ਲਾ ਨਾ ਤਰੇਲ ਪੈਂਦੀ ਐ ਹਲੇ ਬੀਬੀ ਸਿਰ ਤੇ।
ਨਹੀਂ ਨਹੀਂ ਅੱਗ ਗਾੜੀ ਬੈਠੀ ਉਦਾਂ ਤਾਂ। ਆਹੋ ਤੇਰੇ ਵੱਲ ਤੇ ਪੈਂਦੀ ਆ।
ਲਓ ਜੀ, ਆਹ ਦੇਖੋ ਸਾਗ ਚੁੱਲ੍ਹੇ ਤੇ ਜਿਹੜਾ ਸਾਗ ਰਿੱਝਦਾ ਨਾ, ਉਹਦਾ ਕਿਆ ਹੀ ਆਨੰਦ ਆ ਤੇ ਕਿਆ ਹੀ ਬਾਤਾਂ ਆ। ਤੇ ਜਿਹੜੀ ਸਾਗ ਦੀ ਡਿਊਟੀ ਆ ਨਾ ਪੱਕੀ ਸਾਡੀ ਬੀਬੀ ਦੀ ਹੁੰਦੀ ਆ।
ਨਹੀਂ ਨਹੀਂ ਕੋਈ ਚੱਲਦਾ ਨਹੀਂ ਬਣਾਉਣਾ।
ਤੇ ਬੀਬੀ ਸਾਡੀ ਸਾਗ ਬਣਾਉਂਦੀ ਪਈ ਆ। ਹੁਣ ਬਣ ਗਿਆ ਆ ਮਤਲਬ ਰ- ਪੂਰਾ ਅਜੇ ਅਜੇ ਕਿੰਨਾ ਕੁ ਚਿਰ ਰਿੱਝਣਾ ਅਜੇ?
ਬਾਣੀ ਜਾਣਾ ਹੁਣ ਬਸ। ਅਜੇ ਆ ਹੁਣ ਲੱਕੜੀਆਂ ਇੱਥੇ ਇੱਥੇ ਬਾਲਣੀਆਂ ਜੇ।
ਤੇ ਕੀ ਕੀ ਪਾਇਆ ਇਹਦੇ ਵਿੱਚ ਬੀਬੀ ਹੋਰ?
ਹੈਂ?
ਕੀ ਕੀ ਪਾਇਆ ਇਹਦੇ ਵਿੱਚ?
ਮੂਲੀਆਂ ਵੀ ਪਾਤੀਆਂ ਉਹਨੇ।
ਕੀ ਪਾਇਆ?
ਮੂਲੀਆਂ ਕੱਟ ਕੇ ਤੇ ਇੰਨੇ ਡੱਕਰੇ ਤਿੰਨ ਚਾਰ।
ਮੂਲੀਆਂ ਵੀ ਪਾਈ ਦੀਆਂ ਵਿੱਚ? ਉਹ ਕਿਉਂ?
ਉਹ ਅੱਜ ਤਾਂ ਕਦੇ ਸੁਣਿਆ ਨਹੀਂ ਇੰਨੇ ਪਾਈਆਂ।
ਹੋਰ ਕੀ ਪੈਂਦਾ ਵਿੱਚ?
ਉਹਦੇ ਵਿੱਚ ਮਿਰਚਾਂ ਪਾਤੀਆਂ ਸਬੂਤੀਆਂ ਵਿੱਚ ਲਸਣ ਪਾਤਾ ਬਸ।
ਹਾਂ।
ਅਦਰਕ ਪਾਉਣਾ ਕਹਿੰਦੀ ਕੱਟ ਨਹੀਂ ਹੋਇਆ।
ਅੱਛਾ, ਅਦਰਕ ਪਾਉਣਾ ਆ।
ਅੱਗੇ ਗੰਢਾ ਅਦਰਕ ਮੈਂ ਕੱਟਦੀ ਹੁਣ।
ਵਿੱਚ ਉਹ ਪਹਿਲਾਂ ਆਟਾ ਉਟਾ ਵੀ ਪਾਉਂਦੇ ਹੁੰਦੇ ਸੀ।
ਆਟਾ ਤਾਂ ਪਾਉਣਾ, ਆਟਾ ਘੋਟਣਾ ਜਿਸਲੇ
ਆਟਾ ਕਿਹੜਾ ਆ ਮੱਕੀ ਦਾ ਕਿ ਦੂਜਾ ਪੈਂਦਾ?
ਮੱਕੀ ਦਾ।
ਤੇ ਉਹ ਕਿਉਂ ਪਾਉਂਦੇ? ਮੱਕੀ ਦਾ ਆਟਾ ਕਿਉਂ ਪਾਉਂਦੇ ਵਿੱਚ?
ਉਹ ਚੰਗਾ ਰਹਿੰਦਾ, ਦੂਏ ਦੇ ਗੰਢੇ ਵੱਧ ਜਾਂਦੇ, ਨਾਲੇ ਮੱਕੀ ਦੇ ਪਾਉਂਦੇ ਸਾਗ 'ਚ।
ਨਹੀਂ ਕਿਉਂ ਪਾਉਂਦੇ? ਵੀ ਸਾਗ ਘੁਲ ਜਾਂਦਾ ਚੰਗੀ ਤਰ੍ਹਾਂ।
ਤੇ ਹੋਰ ਉਹਦੇ ਨਾਲ ਹੀ ਘੋਲਣਾ, ਉਹ ਤਾਂ ਨਹੀਂ ਘੋਲਣਾ, ਜਿੰਨਾ ਮਰਜ਼ੀ ਘੋਟੀ ਜਾ ਹੁਣ, ਉਹਦੇ ਨਾਲ ਹੀ ਹੋਣਾ ਫਿਰ।
ਅੱਛਾ ਜੇ ਉਹ ਉਹ ਪਾਉਣਾ ਹੀ ਪੈਣਾ।
ਹੋਰ ਉਹਦੇ ਨਾਲ ਘੋਟ ਹੋਣਾ।
ਅੱਛਾ। ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਸਵੇਰ, ਕਿੰਨਾ ਕੁ ਟਾਈਮ ਇਹਦਾ ਪੂਰਾ ਵੀ ਲੱਗ ਜਾਂਦੇ ਤਿੰਨ?
ਹੁਣ ਜਿਹੜਾ ਤਿੰਨ ਤਿੰਨ ਵਜੇ ਧਰਿਆ, ਚਾਰ, ਸਾਢੇ ਤਿੰਨ ਵਜੇ ਦਾ।
ਅੱਛਾ 3 ਵਜੇ ਦਾ ਧਰਿਆ ਆ ਹਨਾ।
ਹਾਂ ਤਾਂ ਹੁਣ ਅਜੇ ਦੇਖ ਲਾ
ਤੇ ਫਿਰ ਤੇ ਇਹਨੂੰ 5-6 ਘੰਟੇ ਲੱਗ ਜਾਂਦੇ ਹੈ।
ਤੇ ਹੋਰ ਅਜੇ ਅੱਗ ਬਾਲੀ ਜਾਂਦੇ ਬਹਿ ਕੇ, ਜੇ ਝੁਲਕੇ ਲਾਉਣੇ ਹੋਣ ਫੇਰ ਛੇਤੀ ਬਲਦਾ।
ਹਾਂ। ਪਰ ਪਰ ਸਿਆਲਾਂ ਚ ਆਹ ਨਜ਼ਾਰਾ ਵੱਖਰਾ ਹੀ ਆ ਉਦਾਂ ਉੱਪਰ ਚੁੱਲ੍ਹੇ 'ਚ, ਹੈ ਬੇਬੀ?
ਬੈਠੇ ਬੈਠੇ
ਆਹ ਆ ਗਈ ਆਂਟੀ ਵੀ। ਆ ਤੇਰੀ ਸਹੇਲੀ ਵੀ ਆ ਗਈ ਪਿੱਛਿਓਂ।
ਚੁਗਲੀਆਂ ਮੇਰੀਆਂ ਕਰ ਲਈਆਂ
ਸਹੇਲੀ।
ਆਹੋ ਸਹੇਲੀ ਆ ਗਈ
ਆਹ ਤੇ ਸਹੇਲੀ ਤੇਰੀ ਸਹੇਲੀ ਆ ਇਹ।
ਇਹ ਉਹ ਕੌਣ ਸੀ ਆਈ ਉਹਲੇ
ਹੁਣ ਮੈਨੂੰ ਇਹ ਪਹਿਲਾਂ ਦੱਸਾਂ ਵੀ ਕੌਣ ਆਈ।
ਨਹੀਂ ਮੈਨੂੰ ਦੱਸ ਤਾਂ ਲੈ ਕੌਣ ਸੀ।
ਜੇ ਨਾ ਦੱਸਾਂ ਤੇ ਕੋਈ ਜ਼ਰੂਰੀ ਹੁੰਦਾ ਪੁੱਛਣਾ ਵੀ ਮੇਰੀਆਂ ਸੌ ਸਹੇਲੀਆਂ ਆਉਂਦੀਆਂ।
ਨਹੀਂ ਨਹੀਂ ਸਹੇਲੀਆਂ ਨਹੀਂ ਉਹ ਪ- ਪਤਾ ਨਹੀਂ ਉਹ ਕਿੰਨਾ
ਹੁਣ ਇੱਕ ਹੁਣੇ ਹੀ ਆਈ ਹੈ ਥੱਲੇ ਉਹ ਮੈਂ ਪਹਿਲਾਂ ਦੱਸੂ ਫਿਰ ਜਿਹੜੀ ਪਹਿਲਾਂ ਆਈ ਉਹ ਦੱਸੂ ਮੇਰੀਆਂ ਸਹੇਲੀਆਂ ਬਹੁਤ ਆਉਂਦੀਆਂ।
ਉਹ ਜਿਹੜੀ ਉਹ ਆਈ ਕਿੰਨਾ ਚਿਰ ਗੱਲਾਂ ਤੁਹਾਡੇ ਨਾਲ ਕਰਦੀ ਕੌਣ ਸੀ ਉਹ?
ਉਹ ਪੰਮੀ ਸੀਗੀ।
ਆਹੋ ਉਹੀ। ਆਹੋ।
ਏਦਾਂ ਨਾ
ਪਤਾ ਨਹੀਂ ਕੀ ਇਹਦੇ ਨਾਲ ਕਿੰਨਾ
ਉਹ ਮੈਨੂੰ ਪਤਾ।
ਤੇ ਕਰਨੀਆਂ ਨੀ ਗੱਲਾਂ ਸੀ
ਪਤਾ ਕੌਣ। ਨਹੀਂ ਲਿਆ ਹੈ ਤਾਂ ਫਿਰ ਉਲਟ ਪਾਸੇ ਬੋਲਦੀ ਹੈ ਜਿਹੜੇ ਬੋਲਦੀ ਉਲਟੀ ਬੋਲਦੀ
ਆ ਤੇਰਾ ਪੁੱਛਣ ਚ ਕਿਹੜੀ ਗੱਲ ਤੂੰ ਸਰਸਰੀ ਗੱਲ ਕੀਤੀ।
ਉਹ ਮੈਂ ਸਾਗ ਚ ਪਤਾ ਕੀ ਹੈ ਇਹਨੇ ਬੋਲੀ ਜਾਣਾ ਆਹ ਕੇ ਪਾਉਣੀ ਸਾਗ ਦੇ ਚ ਮੈਂ ਪਾਇਆ ਲਸਣ ਉਹ ਪਤਾ ਕੀ
ਹਾਂ। ਕਹਿੰਦੇ ਮੂਲੀਆਂ ਨੀ ਮੰਮੀ ਬੀਬੀ ਕਹਿੰਦੀ ਮੂਲੀ ਐਵੇਂ ਪਾਤੀ।
ਉਹ ਪਹਿਲੀ ਵਾਰ ਸੁਣਿਆ ਵੀ ਇਹ ਮੀਡੀਆ ਪਾਉਂਦੀ।
ਉਹ ਬੇਬੇ।
ਆ ਜਿਹੜੀ ਮੈਂ ਏਡੀ ਵੱਡੀ ਡਾਕਟਰ ਆ ਤਾਂ ਕੋਈ ਕੁਛ ਨਹੀਂ ਕਰ ਸਕਦੇ। ਉਹ ਮੂਲੀਆਂ ਪਤਾ ਕਿਉਂ ਪਾਈਆਂ?
ਹੂੰ।
ਸਾਗ ਰਿੱਝਦੇ ਤੇ ਮੂਲੀ ਸੁੱਟ ਦੋ ਗੈਸ ਨਹੀਂ ਬਣਨੀ ਵਧੀਆ ਸਾਗ ਪਚੂਗਾ।
ਉਹ ਆਹ ਗੱਲ ਤਾਂ ਸਹੀ। ਇਹ ਕਿਤੋਂ ਮਤਲਬ ਸੁਣੀ ਗੱਲ ਕਿ ਆਪਣੇ ਹੀ ਮਤਲਬ?
ਮੈਂ ਆਪਣੇ ਨੂੰ ਉਹ ਕਰਦੀ ਨਹੀਂ ਖੋਜ ਕਰਦੀ ਰਹਿੰਦੀ।
ਨੇ YouTube ਤੋਂ ਕਿਤੋਂ ਦੇਖੀ ਲੱਗਦੀ ਆ ਗੱਲ।
ਹੋਰ ਸੁਣ ਫਿਰ ਪਾਣੀ ਪਹਿਲਾਂ
ਇਹ ਸ- ਉਹ ਫੜ ਕੇ ਆ ਵਿੱਚ ਬੁੱਕਲ ਚ ਬੜੀ ਰਹਿੰਦੀ ਉੱਥੇ ਦੇਖ ਲਿਆ ਹੋਏਗਾ।
ਤੇ ਕੰਮ ਦੀਆਂ ਚੀਜ਼ਾਂ ਦੇਖਦੀ ਨਾ
ਬੀਬੀ ਕਹਿੰਦੀ ਫੋਨ ਫੜ ਕੇ ਬੜੀ ਰਹਿੰਦੀ ਬੁੱਕਲ 'ਚ ਉੱਥੋਂ ਦੇਖਿਆ ਹੋਣਾ ਆ।
ਫੇਰ ਕਰਕੇ ਪਤਾ ਕੀ ਕੀਤਾ ਮੈਂ ਮੈਂ ਫੇਰ ਕੀ ਕੀਤਾ ਪਾਣੀ ਪਹਿਲਾਂ ਰਿੰਨ ਸਾਗ ਸਾਰਾ ਪਾ ਕੇ ਰਿੰਨ ਕੇ ਵਾਲਾ ਦੇ ਕੇ ਨਾ ਪਾਣੀ ਕੱਢ ਲਿਆ ਸਾਰਾ ਜ਼ਹਿਰ ਕੱਢਤਾ।
ਅੱਛਾ ਅੱਛਾ।
ਹੁਣ ਸਾਗ ਰਿੱਝ ਕੇ ਦੇਖੀ ਜਿੰਨੇ ਦਿਨ ਮਰਜ਼ੀ ਤੂੰ ਖਾ ਇਹ ਕਿਤੇ ਮਾੜਾ ਲੱਗ ਤੇ ਗੱਲ ਕਰੀ
ਹਾਂ ਤਾਂ ਜ਼ਹਿਰ ਤਾਂ ਤੇਰੇ ਦੁੱਧ ਬਥੇਰਾ ਆ
ਚਲੋ ਮੰਨ ਲਏ ਨੇ ਦੇਖਾਂਗੇ ਬਾਕੀ ਖਾ ਕੇ ਵੀ ਕਿੱਦਾਂ ਬਣਦੀ ਗੱਲ।
ਹਾਂ ਮੈਂ ਮੈਂ ਅੱਗੇ ਹੀ ਬਣਾਇਆ ਪਿਛਲੀ ਵਾਰੀ ਨਹੀਂ ਹਨੇਰੇ ਚ ਪਤਾ ਨਹੀਂ ਦਿਸਣ ਡਿਆ
ਉਹ ਸਾਗ ਦੀ ਸ਼ਕਲ ਵੇਖੋ ਇੱਕ ਵਾਰੀ ਅਜੇ ਤੱਕ ਤੇ ਪਾਣੀ ਪਾਣੀ ਆ ਆ, ਵਾਹ ਜੀ
ਜ਼ਹਿਰ ਤਾਂ ਫੇਰ ਵੀ ਤੈਨੂੰ ਜਾਣਨਾ ਹੀ ਆ। ਹਾਂ ਕੱਢ ਹੀ ਦਿੱਤਾ ਜ਼ਹਿਰ।
ਵਾਹ।
ਮੈਨੂੰ ਜ਼ਹਿਰ ਚੜਨਾ ਹੈ। ਮੇਰਾ ਤਾਂ ਜ਼ਹਿਰ ਲੱਭਦਾ ਹੀ ਰਹਿਣਾ ਹੈ ਕਰਨਾ ਕੀ ਮੈਂ ਕੁਛ ਵੀ ਕੀਤਾ ਸਵੇਰ ਦਾ ਕੁਛ ਮੈਂ ਕੱਟਿਆ ਧੋਇਆ ਬਣਾਇਆ ਅੱਗ ਬਾਲੀ।
ਮੈਂ
ਆ ਹੁਣ ਅੱਗ ਸੇਕਣ ਵਾਸਤੇ ਬਹਿ ਗਈ ਤੇ ਕਹਿਣਾ ਸਾਗ ਮੈਂ ਬਣਾਇਆ।
ਤੇ ਆਹ ਦੇਖ ਲੈ ਆ ਆ ਮੇਰਾ ਕੋਈ ਕਦਰ
ਆਹ ਦੇਖ ਲਾ।
ਸਿਰਫ ਅੱਗ ਸੇਕਣੀ ਆ।
ਆਹ ਕਦਰ ਆ।
ਇਹ ਆ ਘੋਟ ਘੋਟ ਬਾਹਰ ਰਹਿ ਗਈ ਅੱਗ ਹੱਲਣ ਡਈ ਆ
ਆ ਕਹਿੰਦੀ ਮੈਂ ਕੀਤਾ ਮੰਮੀ ਸਾਰਾ ਕੁਝ
ਭਰਾਵਾ ਏਦਾਂ ਹੀ ਇਹਨੇ ਕਹਿੰਦੇ ਇਹਨੇ ਮੇਰਾ ਨਾਂ ਨਹੀਂ ਲੈਣਾ ਇਹਨੇ।
ਯਾਰ ਆਹ ਮਾੜੀ ਗੱਲ ਨਾ ਇਦਾਂ ਨਹੀਂ ਨਾ ਚਾਹੀਦਾ ਫੇ ਕੌਣ ਕਹਿੰਦਾ?
ਮੇਰੇ ਭਾਈ ਮੇਥੀ ਪਾਲਕ। ਤੇਰੀ ਬੇਬੇ ਸਾਸੂ ਰਾਣੀ ਕੁੜਮਣੀ ਮੇਰੀ।
ਅੱਛਾ ਸਾਗ ਚਾਹੀਦਾ ਆ?
ਤੇ ਵੇਖ ਲੈ ਮੈਂ ਉਹਦਾ ਉਹਦੇ ਵਾਸਤੇ ਏਡੇ ਪਿਆਰ ਨਾਲ ਸਾਗ ਬਣਾਉਣੀ
ਬੀਬੀ ਵੇਖ ਲਾ ਉਹਦੀ ਸੇਵਾ ਤੇ ਮੇਰਾ ਕਿ ਮੇਰਾ ਨਹੀਂ ਕਦੀ ਖਿਆਲ ਕੀਤਾ ਹੈ ਜਿਹੜੀ ਤੈਨੂੰ ਬਣਾ ਕੇ ਦਿੰਦੀ ਸਾਰਾ ਕੁਝ
ਆਹ ਦੇ ਉਹ ਤਾਂ ਮੇਰੀ ਕੁੜਮਣੀ
ਮੇਰਾ ਮੇਰਾ ਨਾਂ ਲਿਆ ਇਹਨੇ।
ਕਰਦੀ ਆ। ਚਲੋ ਮੈਂ ਲੈ ਆਵਾਂ ਮਨਪ੍ਰੀਤ ਨੂੰ ਜਾ ਕੇ ਫੇ ਤੇ ਫੇ ਕਰਦੇ ਆ ਗੱਲਬਾਤ ਹੈ ਨਾਲ ਜਸਮਨ ਨੂੰ ਲਿਆਵਾਂ ਫੇ
ਲਿਆਓ ਲਿਆਓ ਆਣ ਕੇ ਸਾਗ ਖਾਓ
ਮੈਂ ਮੈਂ ਚੱਲੀ ਮੈਂ ਚੱਲੀ ਥੱਲੇ ਬਸ ਹੁਣ।
ਲਾਈਏ ਰੌਣਕਾਂ ਹਨਾ ਬੀਬੀ? ਤੂੰ ਚੱਲ ਜਾ ਐਵੇਂ ਠੰਡ ਠੁੰਡ ਲੱਗੇਗੀ ਜਾ ਚੱਲ ਜਾ
ਉਹ ਉਹ ਕੰਬਲ ਜਿਹੜਾ ਉਹ ਮੇਰੇ ਕੱਪੜੇ 'ਚ ਰੱਖ ਦੇ ਉੱਥੇ।
ਰੱਖ ਦਿੰਨੇ ਆ ਲੈ ਆਵਾਂ।
ਹਾਂ ਪਾਣੀ ਤੇ ਮੇਰੇ ਹਿਸਾਬ ਨਾਲ।